ਵਾਢੀ ਕਰੂੰਗੀ ਬਰਾਬਰ ਤੇਰੇ, ਦਾਤੀ ਨੂੰ ਲਵਾ ਦੇ ਘੁੰਗਰੂ। ਕਰੂੰਗੀ ਬਰਾਬਰ ਤੇਰੇ, ਦਾਤੀ ਨੂੰ ਲਵਾ ਦੇ ਘੁੰਗਰੂ। ਤੇਰੀ ਕਣਕ ਦੀ ਰਾਖੀ ਮੁੰਡਿਆ, ਹੁਣ ਮੈਂ ਨਾ ਬਹਿੰਦੀ, ਕਦੇ ਉਡਾਵਾਂ ਕਾਂ। ਮਲੂਕ ਜਨੇ ਰੜ ਲੈਂਦੀ, ਮਾਰ ਕੇ ਛਾਲਾਂ ਜਾਵਾਂ ਮੇਰੀ ਝਾਂਜਰ ਲੈਂਦੀ। ਤਾੜੀ ਮਾਰ ਵਜਾਵਾਂ, ਪੁੱਛਦੀਆਂ ਪੁੱਛਦੀਆਂ ਦੂਜਾ ਮੈਨੂੰ ਨੂੰਹ ਨੇ ਸਤਾਇਆ। ਵੇ ਚੱਲ ਮੇਲੇ ਨੂੰ ਚੱਲੀਏ, ਓ ਰੌਣਕ ਹੋ ਜੋ ਫਟਵੇ ਚੱਲੇ, ਰੌਣਕ ਹੋ ਜੋ ਫਟਵੇ, ਚੱਲ ਮੇਲੇ ਨੂੰ ਚੱਲੀਏ, ਚੱਲ ਮੇਲੇ ਨੂੰ ਚੱਲੀਏ। ਜਿੱਥੇ ਲੇਡੀਜ਼ ਇਕੱਠੀਆਂ ਹੋਣ, ਉੱਥੇ ਲੋਕ ਸੰਗੀਤ ਦੀ ਗੱਲ ਨਾ ਹੋਵੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਹੈ ਨਾ? ਤੇ ਇੱਕ ਗਾਣਾ ਮੈਂ ਕਹੂੰਗੀ ਭਾਬੀ ਨੂੰ ਜ਼ਰੂਰ ਸੁਣਾਉਣ ਸਾਡੇ ਨਾਲ ਮਿਲ ਕੇ।
ਤੇਰੀ ਸਰ ਜਾਏ ਹਾਂਜੀ, ਹਾਂਜੀ। ਹਾਂਜੀ, ਹਾਂਜੀ। ਤੇਰੀ ਸਰ ਜਾਏ ਹਾਂਜੀ, ਹਾਂਜੀ। ਹਾਏ ਵੇ ਤੂੰ ਹਾਂਜੀ ਜੋਗਾ, ਹਾਂਜੀ। ਇਹ ਗੁੱਟ ਤੇ ਦੇ ਲਾਲਾ, ਹਾਂਜੀ। ਪੀੜ ਕਲੇਜੇ, ਚਲੋ, ਤੇ ਤੁਰ ਹੁੰਦਾ ਨਹੀਂ ਗੋਡੇ।
ਤੇਰੀ ਕਣਕ ਦੀ ਰਾਖੀ ਮੁੰਡਿਆ, ਹੁਣ ਮੈਂ ਨਹੀਂ ਓ ਬਹਿੰਦੀ, ਕਿਉਂ ਨਹੀਂ ਬਹਿੰਦੀ। ਤੇ ਐਦਾਂ ਦੇ ਬਹੁਤ ਸਾਰੇ ਗਾਣੇ ਸਾਡੇ ਇਸ ਤਿਉਹਾਰ ਦੇ ਨਾਲ ਜੁੜੇ ਹੋਏ ਆ। ਤੁਸੀਂ ਦੇਖ ਰਹੇ ਆ ਕਿ ਮੇਰੀਆਂ ਸਾਰੀਆਂ ਸਹੇਲੀਆਂ ਆਉਣ ਲੱਗ ਗਈਆਂ ਆ ਤੇ ਹੁਣ ਅਸੀਂ ਸਾਰੀਆਂ ਨੇ ਬੈਠ ਕੇ ਲੋਕ ਗੀਤ ਗਾਣੇ ਆ ਔਰ ਪਰੰਪਰਾਗਤ ਇਸ ਆਪਣੀ ਪਰੰਪਰਾ ਨੂੰ ਦੇਖਦੇ ਹੋਏ ਅਸੀਂ ਜਿਹੜੇ ਕਿ ਪਕਵਾਨ ਆਪਣੇ ਰੱਖੀਦੇ ਆ ਖਾਣ ਪੀਣ ਦਾ, ਉਹ ਵੀ ਸਾਰਾ ਟ੍ਰੈਡੀਸ਼ਨਲ ਹੀ ਰੱਖੀਦਾ ਹੈ। ਜਿਵੇਂ ਕਿ ਪਕੌੜੇ ਹੋ ਗਏ, ਜਲੇਬੀਆਂ ਹੋ ਗਈਆਂ, ਲੱਡੂ ਹੋ ਗਏ। ਅਸੀਂ ਸਿਰਫ ਇੱਕ ਕਹਿ ਲਓ ਕਿ ਦਿਖਾਵੇ ਵਾਸਤੇ ਇਹ ਕਾਰਜਕ੍ਰਮ ਨਹੀਂ ਕਰੀਦਾ, ਸਾਰੇ ਇਹਦੇ ਨਾਲ ਜੁੜਨ ਔਰ ਉਸ ਪੁਰਾਣੀ ਆਪਣੀ ਵਿਰਾਸਤ ਜਿਹੜੀ ਸਾਡੀ ਚੱਲੀ ਆ ਰਹੀ ਉਹਨੂੰ ਯਾਦ ਰੱਖਣ, ਇਸ ਕਰਕੇ ਕਰੀਦਾ। ਵਿਸਾਖੀ ਦੇ ਤਿਉਹਾਰ 'ਤੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਮੈਂ ਆਪਣੀਆਂ ਸਖੀਆਂ ਸਹੇਲੀਆਂ ਨੂੰ ਇਕੱਠੇ ਕੀਤਾ। ਸਾਡਾ ਸਭ ਦਾ ਪਿਛੋਕੜ ਜੇ ਸੋਚਿਆ ਜਾਵੇ ਤਾਂ ਅਸੀਂ ਸਾਰੇ ਹੀ ਕਿਸਾਨੀ ਪਰਿਵਾਰਾਂ ਤੋਂ ਹੀ ਸੰਬੰਧ ਰੱਖਦੇ ਹਾਂ। ਬੇਸ਼ੱਕ ਅਸੀਂ ਡਾਇਰੈਕਟਲੀ ਨਾ ਵੀ ਕਿਸੇ ਦੇ ਨਾਲ ਜੁੜੇ ਹੋਈਏ, ਕਿਉਂਕਿ ਅੱਜ ਕੱਲ੍ਹ ਹੁਣ ਇਸ ਸਮੇਂ ਦੇ ਵਿੱਚ ਅਸੀਂ ਆਪ ਖੇਤੀ ਕਰਦੇ ਨਹੀਂ ਹੈਗੇ, ਕੋਈ ਵੀ ਹੱਥੀਂ ਨਹੀਂ ਕਰਦੇ ਮਤਲਬ। ਤੇ ਸਾਰੀਆਂ ਲੇਡੀਜ਼ ਨੂੰ ਲਿਜਾ ਕੇ ਅਸੀਂ ਮੱਥਾ ਟੇਕੀਦਾ ਹੈ ਕਿ ਕਣਕ ਦੇ ਦਾਣੇ ਸਾਡੇ ਘਰ ਆਉਣਗੇ, ਹੈ ਨਾ। ਤੇ ਇਹ ਪਰੰਪਰਾ ਸਾਡੇ ਬਹੁਤ ਦੇਰ ਤੋਂ ਚੱਲੀ ਆ ਰਹੀ ਹੈ ਕਿ ਵਿਸਾਖੀ ਵਾਲੇ ਦਿਨ ਦਾਤੀ ਦੇ ਨਾਲ ਉਹਨੂੰ ਕੱਟ ਲਗਾਈਦਾ ਔਰ ਮੱਥਾ ਟੇਕੀਦਾ, ਥੋੜ੍ਹੇ ਛਿੱਟੇ ਜਿਹੜੇ ਹੈਗੇ ਕਣਕ ਦੇ ਉਹ ਘਰ ਲੈ ਕੇ ਆਈਦੇ ਕਿ ਪਰਮਾਤਮਾ ਨੇ ਸਾਨੂੰ ਇਹਦੀ ਦਾਤ ਬਖਸ਼ੀ ਆ। ਤੇ ਇਹੀ ਪਰੰਪਰਾ ਨੂੰ ਅੱਗੇ ਚਲਾਉਂਦੇ ਹੋਏ ਮੈਂ ਬਹੁਤ ਸਾਰੇ ਗਾਣੇ ਇਸ ਵੇਲੇ ਮੇਰੇ ਦਿਮਾਗ ਦੇ ਵਿੱਚ ਆ ਰਹੇ ਆ। ਦੀਦੀ, ਸੁਣਾਓ ਇੱਕ ਅੱਧਾ ਕੋਈ।